ਪ੍ਰਿਆ ਲਖਨਪਾਲ ਨੂੰ ਕਿਵੇਂ ਮਾਰਿਆ ਗਿਆ, ਕਿਵੇਂ ਟੁਕੜਿਆਂ 'ਚ ਉਹਦੇ ਹਿੱਸੇ ਕੀਤੇ ਗਏ। ਤੁਹਾਡਾ ਵਿਆਹ ਕਰਤਾ, ਤੁਹਾਨੂੰ ਵੇਚਿਆ ਥੋੜ੍ਹੀ ਹੈ। ਤੁਹਾਨੂੰ ਕਿਸੇ ਨੂੰ ਤੁਸੀਂ ਠੀਕ ਹੈ, ਚੰਗਾ ਮਾੜਾ ਇਨਸਾਨ ਨਿਕਲਿਆ ਆਉਂਦਾ ਤੇ ਉਹ ਤੋਂ ਬਾਅਦ ਆਪਦੀ ਲੜਾਈ ਆਪ ਲੜਨੀ ਸਿੱਖੋ, ਜਿਵੇਂ ਮੈਂ ਲੜੀ ਹੈ, ਮੇਰੇ ਵਰਗੀਆਂ ਹਜ਼ਾਰਾਂ ਪ੍ਰਿਆ ਨੇ। ਕਿ ਜਦੋਂ ਤੁਹਾਨੂੰ ਆ ਕੇ ਧੀ ਕੋਈ ਗੱਲ ਦੱਸਦੀ ਹੈ ਨਾ ਵੀ ਮੈਨੂੰ ਇੱਥੇ ਪੇਨ ਹੋ ਰਹੀ ਹੈ, ਤਾਂ ਉਹਦੀ ਸੁਣੋ ਜ਼ਰੂਰ, ਕਿਉਂਕਿ ਜਦੋਂ ਤੁਸੀਂ ਉਹਦੀ ਸੁਣਦੇ ਨਹੀਂ ਨਾ, ਫਿਰ ਐਂਡ ਨੂੰ ਉਹ ਉਹੀ ਰਸਤਾ ਚੂਜ਼ ਕਰਦੀ ਹੈ, ਕਿਉਂਕਿ ਕਈ ਵਾਰੀ ਤੁਹਾਡਾ ਆਪਦਾ ਦਿਮਾਗ ਕੰਮ ਨਹੀਂ ਕਰ ਰਿਹਾ। ਸਹੁਰਿਆਂ ਨੂੰ ਮੈਂ ਪੁੱਛਣਾ ਚਾਹੂੰਗੀ ਵੀ ਕੀ ਤੁਹਾਡੇ ਆਪਣੀਆਂ ਧੀਆਂ ਨਹੀਂ? ਜਦੋਂ ਆਪਣੇ ਧੀਆਂ ਦੀ ਗੱਲ ਆਉਂਦੀ ਹੈ ਉਦੋਂ ਧੀ ਹੈ, ਜਦੋਂ ਨੂੰਹ ਦੀ ਗੱਲ ਆਉਂਦੀ ਹੈ ਤਾਂ ਉਹ ਕਿਸੇ ਦੀ ਧੀ ਹੈ। ਤੇ ਨੂੰਹਾਂ ਨੂੰ ਨੂੰਹਾਂ ਹੀ ਸਮਝਿਆ ਜਾਂਦਾ ਤੇ ਧੀਆਂ ਨੂੰ ਧੀਆਂ ਹੀ ਸਮਝਿਆ ਜਾਂਦਾ। ਮੈਨੂੰ ਨਹੀਂ ਸੀ ਪਤਾ ਵੀ ਪਰਮਾਤਮਾ ਇੰਨੀ ਨੇੜੇ ਹੋ ਕੇ ਸੁਣੂਗਾ ਔਰ ਉਹਨੇ ਸੱਚੀ ਸੁਣੀ ਹੈ।
ਫਿਲਮ ਆ ਰਹੀ ਹੈ RaaviDeKande, ਤਾਂ ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। RaaviDeKande film ਆ ਰਹੀ ਹੈ, ਅੱਜ ਉਸ ਦੀ ਪ੍ਰੈਸ ਕਾਨਫਰੰਸ ਲੁਧਿਆਣਾ ਦੇ ਵਿੱਚ ਹੋਈ ਹੈ। ਫਿਲਮ ਦੇ ਵਿੱਚ ਵੱਡੇ ਵੱਡੇ ਧੁਰੰਧਰ ਕਲਾਕਾਰ ਨੇ, ਫਨਕਾਰ ਨੇ। ਤਾਂ ਅੱਜ ਹੁਣ ਮੇਰੇ ਨਾਲ ਹੋਣਗੇ ਫਿਲਮ ਦੇ ਨਿਰਮਾਤਾ ਸੰਦੀਪ ਕੌਰ ਜੀ, ਨਾਲ ਉਹਨਾਂ ਦੇ ਦੂਸਰੇ ਪ੍ਰੋਡਿਊਸਰ ਸਾਹਿਬ। ਕਮਾਲ ਦੀ ਫਿਲਮ ਦੀ ਜਿਹੜੀ ਜਿੰਨੀ ਕੁ ਅਸੀਂ ਇਹਨਾਂ ਤੋਂ ਜਾਣਕਾਰੀ ਲਈ ਹੈ ਕਿ ਕਮਾਲ ਦੀ ਫਿਲਮ ਬਣੀ ਹੈ, ਕੀ ਕਹਿਣਾ ਹੈ ਫਿਲਮ ਬਾਰੇ ਨਿਰਮਾਤਾਵਾਂ ਦਾ, ਪੁੱਛ ਲੈਂਦੇ ਹਾਂ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ, ਹੋਰ ਠੀਕ ਠਾਕ ਹੋ?
ਵਧੀਆ ਜੀ। ਕਿਵੇਂ ਲੱਗਦਾ ਜਦੋਂ ਅਦਾਕਾਰ ਪ੍ਰੋਡਿਊਸਰ ਦੀ ਪੈੜ ਵੱਲ ਜਾਂਦਾ?
ਵੀਰੇ ਸੱਚੀ ਦੱਸਾਂ ਤਾਂ ਯਕੀਨ ਨਹੀਂ ਹੋ ਰਿਹਾ ਔਰ ਇੱਕ ਅਲੱਗ ਹੀ ਫੀਲ ਹੈ, ਬਟ ਇਹ ਫੀਲ ਜਿਹੜਾ ਕਰਵਾਇਆ ਹੈ ਮੇਰੇ ਪਾਰਟਨਰ ਜਤਿੰਦਰ, ਜਿਨ੍ਹਾਂ ਨੂੰ ਮੈਂ ਜੀਤੂ ਕਹਿੰਦੀ ਹਾਂ, ਉਹਨਾਂ ਕਰਕੇ ਇਹ ਸਾਰਾ ਕੁਝ ਪੋਸੀਬਲ ਹੋਇਆ, ਕਿਉਂਕਿ ਤੁਹਾਨੂੰ ਪਤਾ ਹੈ ਕਿ ਮੇਰਾ ਬਹੁਤ ਲੰਬਾ ਸੰਘਰਸ਼ ਰਿਹਾ ਹੈ ਇਸ ਫਿਲਮ ਇੰਡਸਟਰੀ ਦੇ ਵਿੱਚ ਐਜ਼ ਐਨ ਐਕਟਰ, ਤੇ ਪਰ ਉਸ ਇਨਸਾਨ ਨੇ ਮੇਰੀ ਬਾਂਹ ਫੜੀ ਤੇ ਅੱਜ ਜੋ ਹਾਂ ਤੁਹਾਡੇ ਸਾਹਮਣੇ ਆ
ਕੀ ਬਾਤ ਹੈ ਜੀ। ਬਾਈ ਜੀ, ਕੀ ਕਹਿਣਾ ਚਾਹੋਗੇ ਫਿਲਮ ਦੀ ਲੈ ਕੇ ਆ ਰਹੇ ਹੋ ਜਿਹੜੀ RaaviDeKande, ਕਿਉਂਕਿ ਇੱਕ ਪ੍ਰੋਡਿਊਸਰ ਹੁੰਦਾ ਤਾਂ ਉਹਦੇ ਮੂਹਰੇ ਬਹੁਤ ਸਾਰੀਆਂ ਸਕ੍ਰਿਪਟਾਂ ਹੁੰਦੀਆਂ ਨੇ ਕਿ ਇਸ ਤੇ ਫਿਲਮ ਬਣਾਈਏ ਇਸ ਤੇ, ਤਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਸੀ, RaaviDeKande ਤੇ ਆ ਕੇ ਕਿਵੇਂ ਖੜ ਗਏ?
ਬੀਇੰਗ ਅ ਪ੍ਰੋਡਿਊਸਰ ਮੇਰੇ ਸਾਹਮਣੇ ਕੋਈ ਸਕ੍ਰਿਪਟ ਨਹੀਂ ਸੀ, ਮੇਰੇ ਸਾਹਮਣੇ ਸਿਰਫ ਪ੍ਰਿਆ ਸੀ। ਪ੍ਰਿਆ ਦਾ ਮੁਕਾਮ ਕਿੱਦਾਂ ਹਾਸਿਲ ਕਰਨਾ ਹੈ, ਇੱਕ ਕਲੀਨ, ਇੱਕ ਬਿਹਤਰੀਨ ਮੂਵੀ ਦੇ ਨਾਲ ਜੋ ਇਹਦੀ ਕਲਾ ਹੈ ਅੰਦਰ, ਉਹ ਦੁਨੀਆ ਦੇ ਅੱਗੇ ਰੱਖਣੀ ਹੈ ਕਿ she is an actor. ਅਸੀਂ ਉਹੀ ਕੀਤਾ, ਅਸੀਂ ਨਹੀਂ ਕੀਤਾ, ਪਰਮਾਤਮਾ ਨੇ ਕੀਤਾ। ਉਹਨੇ ਸਦਬੁੱਧੀ ਬਖਸ਼ੀ, ਹਰ ਪਲ ਦਾ ਸਾਥ ਬਖਸ਼ਿਆ, ਮੁਸੀਬਤਾਂ ਵੀ ਸੀ ਪਰ ਟੁੱਟਣ ਨਹੀਂ ਦਿੱਤਾ, ਮੁਕੰਮਲ ਕਰਾਇਆ।
ਅੱਛਾ, ਕੀ ਕਹਿਣਾ ਚਾਹੋਗੇ ਜਦੋਂ ਕਲਾਕਾਰਾਂ ਦੀ ਚੋਣ ਕਰਨੀ ਹੈ ਤਾਂ ਤੁਹਾਡੇ ਮਨ ਦੇ ਵਿੱਚ ਕਿਵੇਂ ਸੀ? ਕਿਉਂਕਿ ਤੁਸੀਂ ਆਪ ਜਿਵੇਂ ਦੱਸਿਆ ਵੀ ਮੈਂ ਬਹੁਤ ਸੰਘਰਸ਼ ਕੀਤਾ, ਤਾਂ ਲੱਗਦਾ ਸੀਗਾ ਕਿ ਹੁਣ ਮੇਰੇ ਹੱਥ ਦੇ ਵਿੱਚ ਕਮਾਨ, ਤਾਂ ਹੁਣ ਕੋਈ ਖੁੰਝ ਨਾ ਜਾਵੇ?
ਹਾਂ ਵੀਰ, ਇਹ ਫੀਲ ਸੱਚੀ ਆਇਆ। ਮੈਂ ਤੁਹਾਨੂੰ ਦੱਸਾਂ ਵੀ ਜਦੋਂ ਮੈਂ ਮਤਲਬ ਆਫਿਸ ਦੇ ਵਿੱਚ ਆ ਕੇ ਮੈਨੂੰ ਆਰਟਿਸਟ, ਮਤਲਬ ਕਹਿੰਦੇ ਨਾ ਵਕਤ ਪਲਟਿਆ, ਵਕਤ ਸੱਚੀ ਪਲਟਿਆ। ਜਿਨ੍ਹਾਂ ਲੋਕਾਂ ਦੇ ਕੋਲੇ ਇੱਕ ਦਿਨ ਮੈਂ ਜਾਂਦੀ ਸੀ ਤੁਰ ਕੇ ਵੀ ਮੈਨੂੰ ਕੰਮ ਦੇ ਦਿਓ, ਤੇ ਅੱਜ ਜਦੋਂ ਉਹਨਾਂ ਨੇ ਕਿਹਾ ਕਿ ਪ੍ਰਿਆ ਫਿਲਮ ਕਰਨ ਜਾ ਰਹੀ ਹੈ, ਤਾਂ ਉਹ ਇੱਕ ਅਲੱਗ ਹੀ ਫੀਲ ਸੀ। ਇਸ ਚੀਜ਼ ਦਾ ਮੈਂ ਮਾਣ ਨਹੀਂ ਮਹਿਸੂਸ ਕਰੂੰ, ਕਿਉਂਕਿ ਜਿਹੜਾ ਘਮੰਡ ਹੈ ਨਾ ਉਹ ਇੱਕ ਵੱਖਰੀ ਚੀਜ਼ ਹੈ, ਘਮੰਡ ਨਹੀਂ ਕਹੂੰਗੀ, ਬਟ ਜਿਹੜਾ ਮੇਰਾ ਗਰੂਰ ਸੀ ਨਾ, ਇਹ ਚੀਜ਼ ਨੇ ਉਹ ਜਿਉਂਦਾ ਰੱਖਿਆ।
ਤੇ ਮੈਨੂੰ ਲੱਗਿਆ ਵੀ ਯਾਰ ਹਾਂ, ਰੱਬ ਨੇ ਮੈਨੂੰ ਦੱਸਤਾ ਵੀ ਤੂੰ ਹੈਗੀ ਹੈ ਬਸ।
ਅੱਛਾ, ਕੁੜੀਆਂ ਬਾਰੇ ਕੀ ਸੋਚਦੇ ਹੋ? ਮੈਂ ਇੱਥੇ ਜੇ ਇੱਕ ਹੋਰ ਕੁੜੀ ਦਾ ਵੀ ਜ਼ਿਕਰ ਕਰਨਾ, ਤੁਸੀਂ ਖਬਰ ਸੁਣੀ ਹੋਣੀ ਹੈ ਕਿ ਇੱਕ ਧੀ ਹੈ ਜਿਹੜੀ ਉਹਦੀ ਮੌਤ ਹੋ ਜਾਂਦੀ ਹੈ, ਵਿਆਹ ਵਾਲੀ ਵੀਡੀਓ ਤੁਸੀਂ ਦੇਖੀ ਹੋਣੀ ਹੈ, ਵਾਇਰਲ ਹੁੰਦੀ ਹੈ। ਤੁਸੀਂ ਸਮਾਜਿਕ ਮੁੱਦਿਆਂ ਦੇ ਨਾਲ ਵੀ ਗੱਲ ਕਰਦੇ ਹੋ, ਉਹਨਾਂ ਧੀਆਂ ਬਾਰੇ ਕੀ ਕਰਦੇ ਹੋ? ਕਿਉਂਕਿ ਤੁਸੀਂ ਵੀ ਬਹੁਤ ਦ੍ਰਿੜਤਾ ਨਾਲ ਲੜੇ ਹੋ। ਕਿੱਥੇ ਆ ਕੇ ਧੀਆਂ ਹਾਰ ਜਾਂਦੀਆਂ ਨੇ ਜਦੋਂ ਸਹੁਰੇ ਘਰ ਦੇ ਵਿੱਚ ਹੁੰਦੀਆਂ ਨੇ?
ਵੀਰ, ਮੈਂ ਫਿਰ ਇਹ ਹਰ ਵਾਰੀ ਇਹ ਕੁਐਸਚਨ ਮੇਰੇ ਅੱਗੇ ਆਉਂਦਾ। ਮੈਂ ਵੀ ਉਹਨਾਂ ਚੀਜ਼ਾਂ ਚੋਂ ਨਿਕਲੀ ਹਾਂ। ਸ਼ਾਇਦ ਮੈਨੂੰ ਲੱਗਦਾ ਵੀ ਜੇ ਮੈਂ ਆਪਣੇ ਆਪ ਨੂੰ ਨਾ ਸਮਝਾਉਂਦੀ ਜਾਂ ਮੇਰੀ ਸੋਚ ਉਸ ਤਰ੍ਹਾਂ ਦੀ ਨਾ ਹੁੰਦੀ, ਸ਼ਾਇਦ ਅੱਜ ਮੈਂ ਵੀ ਤੁਹਾਡੇ ਅੱਗੇ ਨਾ ਹੁੰਦੀ, ਕਿਉਂਕਿ ਮੈਨੂੰ ਵੀ ਮੌਤ ਦੇ ਹਵਾਲੇ ਕਰ ਦਿੱਤਾ ਗਿਆ ਸੀ। ਮੈਂ ਵੀ ਕੈਸੇ ਚੀਜ਼ਾਂ ਚੋਂ ਨਿਕਲ, ਲੁਧਿਆਣਾ ਗਵਾਹ ਹੈ ਇਹਨਾਂ ਚੀਜ਼ਾਂ ਦਾ, ਪ੍ਰਿਆ ਲਖਨਪਾਲ ਨੂੰ ਕਿਵੇਂ ਮਾਰਿਆ ਗਿਆ, ਕਿਵੇਂ ਟੁਕੜਿਆਂ 'ਚ ਉਹਦੇ ਹਿੱਸੇ ਕੀਤੇ ਗਏ। ਸੋ ਮੈਂ ਹਰ ਕੁੜੀ ਨੂੰ ਇਹ ਗੱਲ ਕਹੂੰਗੀ ਵੀ ਕਿਸੇ ਦੇ ਲਈ ਆਪਣੀ ਜਾਨ ਦੇ ਦੇਣਾ ਇਹ ਕਿੱਥੋਂ ਦਾ ਉਹ ਹੱਲ ਹੈ? ਤੁਸੀਂ ਉਹਨਾਂ ਚੀਜ਼ਾਂ ਨਾਲ ਲੜੋ, ਤੁਸੀਂ ਕਮਜ਼ੋਰ ਥੋੜ੍ਹੀ ਹੋ। ਤੁਹਾਡਾ ਵਿਆਹ ਕਰਤਾ, ਤੁਹਾਨੂੰ ਵੇਚਿਆ ਥੋੜ੍ਹੀ ਹੈ ਤੁਹਾਨੂੰ ਕਿਸੇ ਨੂੰ। ਤੁਸੀਂ ਠੀਕ ਹੈ, ਚੰਗਾ ਮਾੜਾ ਇਨਸਾਨ ਨਿਕਲਿਆ ਆਉਂਦਾ ਤੇ ਉਹ ਤੋਂ ਬਾਅਦ ਆਪਦੀ ਲੜਾਈ ਆਪ ਲੜਨੀ ਸਿੱਖੋ, ਜਿਵੇਂ ਮੈਂ ਲੜੀ ਹੈ। ਮੇਰੇ ਵਰਗੀਆਂ ਹਜ਼ਾਰਾਂ ਪ੍ਰਿਆ ਨੇ, ਹੈ ਨਾ? ਸੋ ਮੈਂ ਵੀ ਉਹਨਾਂ ਚੀਜ਼ਾਂ ਦਾ ਹਿੱਸਾ ਸੀ, ਬਟ ਹਾਂ, ਮੈਂ ਹਾਰ ਨਹੀਂ ਮੰਨੀ। ਮੈਨੂੰ ਲੱਗਿਆ ਵੀ ਮੈਂ ਕਿਸੇ ਲਈ ਆਪਣੀ ਜ਼ਿੰਦਗੀ ਕਿਉਂ, ਜ਼ਿੰਦਗੀ ਇੱਕ ਵਾਰ ਮਿਲਦੀ ਹੈ ਛੋਟੇ ਵੀਰ, ਸੋ ਸਾਨੂੰ ਕੋਈ ਹੱਕ ਨਹੀਂ ਬਣਦਾ ਕਿ ਅਸੀਂ ਉਸ ਪਰਮਾਤਮਾ ਦਿੱਤੀ ਹੋਈ ਦਾਤ ਨੂੰ ਆਪਣੇ ਆਪ ਖਤਮ ਕਰ।
ਨਹੀਂ ਲੱਗਦਾ ਹੈਗਾ ਮਾਪਿਆਂ ਨੂੰ ਵੀ ਸਮਝਣ ਦੀ ਲੋੜ ਹੁੰਦੀ ਆ, ਗੱਲ ਹੋਰ ਪਾਸੇ ਤੁਰ ਪੈਣੀ ਆ, ਕਿਉਂਕਿ ਕਈ ਵਾਰੀ ਧੀਆਂ ਬਹੁਤ ਵਾਰੀ ਮੈਸੇਜ ਲਾਉਂਦੀਆਂ ਨੇ, ਸੁਨੇਹੇ ਲਾਉਂਦੀਆਂ ਨੇ, ਪਰ ਬਾਪੂ ਕਹਿੰਦਾ ਕੋਈ ਨਹੀਂ ਪੁੱਤ, ਐਡਜਸਟ ਕਰ ਲਾ, ਤੇਰੀ ਮਾਂ ਨੇ ਵੀ ਕੀਤਾ।
ਹਾਂ, ਬਿਲਕੁਲ ਬਿਲਕੁਲ। ਹਾਂ, ਇਹ ਮਾਂ-ਬਾਪ ਦੀ ਗਲਤੀ ਹੈ ਕਿ ਜਦੋਂ ਤੁਹਾਨੂੰ ਆ ਕੇ ਧੀ ਕੋਈ ਗੱਲ ਦੱਸਦੀ ਹੈ ਨਾ ਵੀ ਮੈਨੂੰ ਇੱਥੇ ਪੇਨ ਹੋ ਰਹੀ ਹੈ, ਤਾਂ ਉਹਦੀ ਸੁਣੋ ਜ਼ਰੂਰ, ਕਿਉਂਕਿ ਜਦੋਂ ਤੁਸੀਂ ਉਹਦੀ ਸੁਣਦੇ ਨਹੀਂ ਨਾ, ਫਿਰ ਐਂਡ ਨੂੰ ਉਹ ਉਹੀ ਰਸਤਾ ਚੂਜ਼ ਕਰਦੀ ਹੈ, ਕਿਉਂਕਿ ਕਈ ਵਾਰੀ ਤੁਹਾਡਾ ਆਪਦਾ ਦਿਮਾਗ ਕੰਮ ਨਹੀਂ ਕਰ ਰਿਹਾ, ਹੈ ਨਾ? ਸੋ ਉਹਨੂੰ ਉਸ ਟਾਈਮ ਸੁਣ ਲਓ, ਉਹ ਟਾਈਮ ਕੱਢ ਦਿਓ। ਉਹ ਤੋਂ ਬਾਅਦ ਮੈਨੂੰ ਲੱਗਦਾ ਵੀ ਇਹ ਜਦੋਂ ਵਕਤ ਟਲ ਜਾਂਦਾ ਤਾਂ ਸ਼ਾਇਦ ਅੱਜ ਉਹ ਕੁੜੀ ਵੀ ਸਾਡੇ 'ਚ ਜਿਉਂਦੀ ਹੁੰਦੀ, ਜਿਹੜੀ ਉਹ ਇੰਨੀ ਪਿਆਰੀ ਕੁੜੀ ਹੈ, ਜੇ ਕੁਛ ਦੇਰ ਹੋਈ ਸੀ ਵਿਆਹ ਨੂੰ ਤੇ ਉਹਨੂੰ ਉਹਦੇ ਸਹੁਰਿਆਂ ਨੇ ਮਾਰ ਦਿੱਤਾ ਗਿਆ। ਔਰ ਸਹੁਰਿਆਂ ਨੂੰ ਮੈਂ ਪੁੱਛਣਾ ਚਾਹੂੰਗੀ ਵੀ ਕੀ ਤੁਹਾਡੇ ਆਪਣੀਆਂ ਧੀਆਂ ਨਹੀਂ? ਜਦੋਂ ਆਪਣੇ ਧੀਆਂ ਦੀ ਗੱਲ ਆਉਂਦੀ ਹੈ ਉਦੋਂ ਧੀ ਹੈ, ਜਦੋਂ ਨੂੰਹ ਦੀ ਗੱਲ ਆਉਂਦੀ ਹੈ ਤਾਂ ਉਹ ਕਿਸੇ ਦੀ ਧੀ ਹੈ। ਸੋ ਪਲੀਜ਼ ਇਹ ਬਹੁਤ ਜ਼ਿਆਦਾ ਸਮਝਣ ਦੀ ਲੋੜ ਹੈ। ਬੇਸ਼ੱਕ ਅਸੀਂ 21ਵੀਂ ਸਦੀ 'ਚ ਆ ਗਏ, ਪਰ ਇਸ ਸਦੀ ਦੇ ਵਿੱਚ ਵੀ ਅੱਜ ਵੀ ਕੁੜੀਆਂ ਮੁੰਡਿਆਂ 'ਚ ਵੀ ਫਰਕ ਰੱਖਿਆ ਜਾਂਦਾ ਤੇ ਨੂੰਹਾਂ ਨੂੰ ਨੂੰਹਾਂ ਹੀ ਸਮਝਿਆ ਜਾਂਦਾ ਤੇ ਧੀਆਂ ਨੂੰ ਧੀਆਂ ਹੀ ਸਮਝਿਆ ਜਾਂਦਾ।
ਠੀਕ ਹੈ, ਇਹ ਫਿਲਮ ਹੈ, ਇਹਦੇ ਵਿੱਚ ਵੀ ਕਿਤੇ ਨਾ ਕਿਤੇ ਉਹ ਚੀਜ਼ਾਂ ਨੂੰ ਛੂਹਣ ਦੀ ਕੋਸ਼ਿਸ਼ ਆ ਜਾਂ ਉਹਦੇ ਨੇੜੇ ਤੇੜੇ ਦੀ ਗੱਲ ਆ, ਕਿਉਂਕਿ ਫਿਲਮ ਦੇ ਵਿੱਚ ਕੁੜੀਆਂ ਵੀ ਨੇ, ਤਾਂ ਓਬਵੀਅਸਲੀ ਗੱਲ ਆ ਕਿ ਉਹਦੇ ਨੇੜੇ ਤੇੜੇ ਦੀ ਕੋਈ ਗੱਲ ਹੋਊ।
ਬਿਲਕੁਲ ਹੈ ਜੀ, ਬਿਲਕੁਲ ਹੈ। ਛੋਟੇ ਵੀਰ, ਤੁਸੀਂ ਸਹੀ ਫੜਿਆ। ਇਹ ਕਹਾਣੀ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਨਾ ਪਹਿਲਾਂ ਵੀ ਇਹ ਹਰ ਇੱਕ ਪਰਿਵਾਰ ਦੀ ਕਹਾਣੀ ਹੈ। ਪੰਕਜ ਅੰਕਲ ਸਾਡੇ ਪਾਪਾ ਦਾ ਕਰੈਕਟਰ ਕਰ ਰਹੇ ਨੇ ਔਰ ਚਾਰ ਕੁੜੀਆਂ ਦੇ ਵਿੱਚੋਂ ਇੱਕ ਕੁੜੀ ਦਾ ਕਰੈਕਟਰ ਮੈਂ ਪਲੇ ਕਰ ਰਹੀ ਹਾਂ। ਇਹ ਸੱਚਾਈ ਹੈ। ਇਹਦੇ 'ਚ ਇਹ ਮੁੱਦਿਆਂ ਦੇ ਉੱਤੇ ਹਰ ਇੱਕ ਨੂੰ ਮਤਲਬ ਇਹ ਲੱਗੂਗਾ ਵੀ ਇਹ ਮੇਰੀ ਆਪਦੀ ਕਹਾਣੀ ਚੱਲ ਰਹੀ ਹੈ। ਜਦੋਂ ਪਿਓ ਬੈਠਾ ਹੋਊਗਾ, ਪਿਓ ਨੂੰ ਲੱਗਦਾ ਹੋਊਗਾ ਕਿ ਮੈਂ ਆਪ ਆਪਦੀ ਧੀ ਲਈ ਲੜ ਰਿਹਾ। ਧੀਆਂ ਦੇਖਣਗੀਆਂ ਤਾਂ ਉਹਨਾਂ ਨੂੰ ਲੱਗਦਾ ਵੀ ਸਾਡਾ ਪਿਓ ਸਾਡੇ ਲਈ ਆਹ ਐਫਰਟਸ ਕਰ ਰਿਹਾ ਸੀ ਸਾਡੇ ਸਹੁਰਿਆਂ ਦੇ ਨਾਲ। ਮਤਲਬ ਇਹ ਕਹਾਣੀ ਜਿਹੜੀ ਹੈ ਨਾ, ਤੁਹਾਨੂੰ ਮੈਨੂੰ ਲੱਗਦਾ ਵੀ ਇਹ ਤਾਂ ਉਮਰ ਯਾਦ ਰੱਖੀ ਜਾਣ ਵਾਲੀ ਇਹ RaaviDeKande ਜਿਹੜੀ ਫਿਲਮ ਬਣੀ।
ਅੱਛਾ, ਫਿਰ ਸੈੱਟ ਤੇ ਕਿਉਂਕਿ ਜਦੋਂ ਤੁਸੀਂ ਕਲਾਕਾਰ ਹੋ, ਪ੍ਰੋਡਿਊਸਰ ਵੀ ਹੋ, ਕਦੇ ਡਾਇਰੈਕਟਰ ਨੇ ਕਹਿਣਾ ਨਹੀਂ ਮੈਡਮ ਐ ਨਹੀਂ ਸ਼ਾਟ ਲੈਣਾ, ਐ ਨਹੀਂ, ਫਿਰ ਉਦੋਂ ਅੰਦਰ ਆਉਂਦੀ ਸੀ ਵੀ ਪੈਸੇ ਤਾਂ ਮੈਂ ਹੀ ਦੇਣੇ ਆ?
ਨਾ, ਕਦੇ ਵੀ ਨਹੀਂ। ਮੈਂ ਹਮੇਸ਼ਾ ਵੀਰ, ਹੈਰੀ ਭੱਟੀ ਬਾਈ ਨੇ ਫਿਲਮ ਡਾਇਰੈਕਟ ਕੀਤੀ ਹੈ, ਤੁਸੀਂ ਮੇਰਾ ਇੱਕੋ ਹੀ ਚੀਜ਼ ਰਹੀ ਹੈ ਵੀ ਮੈਂ ਜੜ੍ਹਾਂ ਨੂੰ ਕਦੇ ਨਹੀਂ ਭੁੱਲੀ। ਮੈਂ ਉਹਨਾਂ ਨੂੰ ਜਦੋਂ ਮੈਂ ਸੈੱਟ ਤੇ ਜਾਂਦੀ ਸੀ, ਉਦੋਂ ਮੈਂ ਪ੍ਰੋਡਿਊਸਰ ਨਹੀਂ ਸੀ ਹੁੰਦੀ, ਉਦੋਂ ਮੈਂ ਐਜ਼ ਐਨ ਐਕਟਰ ਹੀ, ਔਰ ਮੈਂ ਉਹਨਾਂ ਨੂੰ ਹਜ਼ਾਰਾਂ ਵਾਰ ਇੱਕੋ ਗੱਲ ਕਹੀ ਸੀ ਵੀ ਜੇ ਤੁਸੀਂ ਮੈਨੂੰ 10 ਵਾਰ ਉੱਚੀ ਵੀ ਬੋਲ ਦੋਗੇ ਨਾ, ਤਾਂ ਮੈਂ ਐਜ਼ ਐਨ ਐਕਟਰ, ਕਿਉਂਕਿ ਜਿਹੜਾ ਐਕਟਰ ਹੈ ਨਾ, ਉਹਨੂੰ ਕਮਾਂਡ ਡਾਇਰੈਕਟਰ ਦੀ ਜਾਂਦੀ ਹੈ ਤੇ ਉੱਥੇ ਪ੍ਰੋਡਿਊਸਰ ਨਹੀਂ। ਹਾਂ, ਜਦੋਂ ਮੈਂ ਆਪਦਾ ਕੰਮ ਕਰਕੇ ਆ ਜਾਂਦੀ, ਜਦੋਂ ਮੈਂ ਵੈਨਿਟੀ 'ਚ ਜਾਂਦੀ ਸੀ, ਤਾਂ ਉਦੋਂ ਐਜ਼ ਐਨ ਪ੍ਰੋਡਿਊਸਰ ਹੀ ਉਹਨਾਂ ਨਾਲ ਵਿਚਰਦੀ ਸੀ।
ਠੀਕ ਹੈ। ਅੱਛਾ, ਜੁਰਤ ਦੀ ਗੱਲ ਆ, ਕਿਵੇਂ ਜੇ ਲੱਗਦਾ ਵੀ ਜਿਹੜੀਆਂ ਅੱਜ ਦੀਆਂ ਕੁੜੀਆਂ ਨੇ ਕਿਵੇਂ ਜੇ ਜੁਰਤ ਰੱਖਣ, ਕਿਉਂਕਿ ਜ਼ਮਾਨਾ ਤਾਂ ਹਰ ਪੈਰ ਪੈਰ ਤੇ ਸ਼ੈਤਾਨ ਬੈਠਾ, ਤਾਂ ਫਿਰ ਜਿਵੇਂ ਤੁਸੀਂ ਬੋਲਦੇ ਹੋ ਬੇਬਾਕ, ਉਵੇਂ ਫਿਰ ਜੇ ਕਿਸੇ ਨੇ ਬੋਲਣਾ ਹੋਵੇ, ਉਹੀ ਜੁਰਤ ਰੱਖਣੀ ਹੋਵੇ, ਫਿਰ ਉਹਦੇ ਲਈ ਕਿਹੜਾ ਮੰਤਰ ਚਾਹੀਦਾ?
ਮੰਤਰ ਨਹੀਂ ਵੀਰੇ, ਆਪਣੇ ਆਪ ਦੇ ਵਿੱਚ ਨਾ ਇੱਕ ਸੱਚਾ ਹੋਣਾ ਬਹੁਤ ਜ਼ਰੂਰੀ ਹੈ। ਜੇ ਤੁਸੀਂ ਸੱਚੇ ਹੋ ਨਾ, ਫਿਰ ਤੁਹਾਨੂੰ ਉਸ ਰੱਬ ਤੋਂ ਬਿਨਾਂ ਹੋਰ ਕਿਸੇ ਦਾ ਡਰ ਨਹੀਂ ਰਹਿੰਦਾ, ਕਿਉਂਕਿ ਉਹ ਲੋਕ ਵੀ ਉਸੇ ਪਰਮਾਤਮਾ ਨੇ ਬਣਾਏ ਨੇ। ਜਿਹੜਾ ਸੱਚ ਹੈ ਉਹ ਕਦੇ ਨਹੀਂ ਹਾਰ ਸਕਦਾ। ਔਰ ਜਿੰਦੀ ਜਾਗਦੀ ਮਿਸਾਲ ਆ ਤੁਹਾਡੇ ਅੱਗੇ ਮੈਂ। ਮੈਨੂੰ 15-20 ਸਾਲ ਹੋ ਗਏ ਇਸ ਇੰਡਸਟਰੀ ਲਾਈਨ ਦੇ ਵਿੱਚ ਹੀ। ਲੁਧਿਆਣੇ 'ਚ ਨੂੰਹ ਬਣ ਕੇ ਆਈ ਸੀ, ਧੀ ਬਣ ਕੇ ਨਿਕਲੀ, ਔਰ ਤੁਸੀਂ ਸਾਰੇ ਮੀਡੀਆ ਵਾਲਿਆਂ ਨੇ ਮੇਰਾ ਬਹੁਤ ਸਾਥ ਦਿੱਤਾ। ਬਹੁਤ ਜਗ੍ਹਾ ਤੋਂ ਪੈਰ ਪੈਰ ਤੇ ਟੁੱਟੀ ਹਾਂ, ਪਰ ਅੱਜ ਮੈਨੂੰ ਐਂ ਲੱਗਦਾ ਵੀ ਜਿਹੜਾ ਉਹ ਟੁੱਟਣਾ ਮੇਰਾ ਸੀ ਨਾ, ਸ਼ਾਇਦ ਜਿਹੜਾ ਅੱਜ ਰਿਜ਼ਲਟ ਮੈਨੂੰ ਮਿਲਿਆ, ਉਹਦੀ ਖੁਸ਼ੀ ਮੈਨੂੰ ਤਾਂ ਹੀ ਜ਼ਿਆਦਾ ਜੇ ਮੈਂ ਜ਼ਿਆਦਾ, ਕਹਿੰਦੇ ਨੇ ਨਾ ਵੀ ਜੇ ਜ਼ਿਆਦਾ ਜਦੋਂ ਤੁਸੀਂ ਟੁੱਟਦੇ ਹੋ ਫਿਰ ਜੁੜਦੇ ਹੋ, ਉਹਦਾ ਮਜ਼ਾ ਜਿਹੜਾ ਉਹ ਬਾਕਮਾਲ ਹੁੰਦਾ। ਅੱਜ ਮੈਂ ਲੁਧਿਆਣੇ 'ਚ ਵਾਪਸੀ ਕੀਤੀ ਹੈ। ਮੈਂ ਪ੍ਰਿਆ ਲਖਨਪਾਲ ਦੇ ਨਾਮ ਨਾਲ ਤੁਸੀਂ ਮੈਨੂੰ ਸਾਰੇ ਜਾਣਦੇ ਸੀ, ਬਟ ਅੱਜ ਵਾਪਸੀ ਜਿਹੜੀ ਹੈ ਉਹ SandeepKaurSidhu ਦੇ ਨਾਮ ਤੋਂ ਹੋਈ ਹੈ, ਜਿਹੜਾ ਨਾਮ ਮੇਰੇ ਪਿਓ ਨੇ ਮੈਨੂੰ ਦਿੱਤਾ ਸੀ। ਔਰ ਜਿਉਂਦੇ ਵਸਦੇ ਰਹੋ ਤੁਸੀਂ, ਜਿਹੜਾ ਸਾਰੇ ਮੇਰਾ ਸਾਥ ਦਿੰਦੇ ਹੋ।
ਨਹੀਂ, ਚਲੋ ਇਹ ਗੱਲ ਤੁਹਾਨੂੰ ਪਤਾ ਨਹੀਂ ਕਿਵੇਂ ਜੇ ਲੱਗਣੀ ਆ, ਉਹ ਲਵ ਹੀਰੇ ਦਾ ਇੱਕ ਗਾਣਾ ਕਹਿੰਦਾ ਤੂੰ ਜੋ ਵੀ ਕਰਨਾ ਕਰ ਲੈ, ਵੰਝ ਬਰਾਬਰ ਕੱਢਾਂਗੇ। ਇਹ ਵੰਝ ਬਰਾਬਰ ਕੱਢਿਆ?
ਸ਼ਾਇਦ, ਕਿਉਂਕਿ ਮੈਂ ਇੱਕੋ ਹੀ ਗੱਲ ਲੁਧਿਆਣੇ ਚੋਂ ਕਹਿ ਕੇ ਨਿਕਲੀ ਸੀ ਵੀ ਵਕਤ ਵਾਪਸੀ ਕਰੂਗਾ। ਮੈਨੂੰ ਨਹੀਂ ਸੀ ਪਤਾ ਵੀ ਪਰਮਾਤਮਾ ਇੰਨੀ ਨੇੜੇ ਹੋ ਕੇ ਸੁਣੂਗਾ, ਔਰ ਉਹਨੇ ਸੱਚੀ ਸੁਣੀ ਹੈ ਮੇਰੀ।
RaaviDeKande ਡੈਫੀਨਿਟਲੀ ਇੰਨਾ ਕੁਝ ਕਹਿਤਾ ਪ੍ਰਿਆ ਨੇ। ਮੈਂ ਤਾਂ ਇਹੀ ਕਹਿਣਾ ਚਾਹੂੰਗਾ ਕਿ ਇਹ ਇੱਕ ਸੱਚੀ ਕਹਾਣੀ ਹੈ, ਇਹ ਬਹੁਤ ਕੁਝ ਬਿਆਨ ਕਰੇਗੀ ਸਾਡੀ ਭਾਵਨਾਵਾਂ ਨੂੰ, ਜਿਸ ਭਾਵਨਾ ਅਸੀਂ ਬਣਾਈ ਹੈ ਉਹ ਵੀ ਮਿਸਾਲ ਬਣੂਗੀ ਤੇ ਪੰਜਾਬ ਲਈ ਇੱਕ ਹੀਰਾ ਜੜਿਆ, ਸਦੀਆਂ ਤੱਕ ਯਾਦ ਰੱਖੀ ਜਾਊਗੀ ਕਿ ਕੋਈ ਚੀਜ਼ ਬਣੀ ਸੀ, ਆਪਣੇ ਆਪ 'ਚ ਇੱਕ ਮੁਕੰਮਲ ਚੀਜ਼, ਆਪਣੇ ਆਪ 'ਚ ਕੋਈ ਇੱਕ ਬਿਹਤਰੀਨ ਚੀਜ਼ ਬਣੀ ਹੈ।
ਧੰਨਵਾਦ।
Thank you.
ਸੋ ਇਹ ਸਨ ਮੇਰੇ ਨਾਲ ਪ੍ਰਿਆ ਜੀ ਤੇ ਬਾਈ ਜੀ ਜੀਤੂ ਜੀ। ਤਾਂ ਫਿਲਮ ਆ ਰਹੀ ਹੈ RaaviDeKande, ਤਿਆਰ ਹੋ ਜਾਓ ਇੱਕ ਨਵਾਂ ਵੱਖਰਾ ਸਿਨੇਮਾ ਦੇਖਣ ਮਾਣਨ ਦੇ ਲਈ। Cameraman Amandeep, Deep Sandeep, Daily Post Punjabi. ਧੰਨਵਾਦ।